ਅਸੀਂ ਉਹਦੀ ਈ ਆਕਸ਼ਨ ਕਰਨ ਜਾ ਰਹੇ ਸੀ, ਉਸ ਤੋਂ ਪਹਿਲਾਂ ਜਿਹੜੇ ਚੁਣਿੰਦਾ ਸ਼ਹਿਰ ਦੇ ਗਿਣੇ ਚੁਣੇ ਲੀਡਰਾਂ ਦੀ ਜਿਹੜੀ ਮਿਲੀ ਭੁਗਤ ਕਰਕੇ ਜਿਹੜੀ ਇਹ ਚੋਰੀ ਕਰਾਈ ਗਈ ਹੈ। ਲੀਡਰ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕਿਹੜਾ ਸ਼ਹਿਰ ਦੇ ਵਿੱਚ NRI ਬੰਦਿਆਂ ਦੀਆਂ ਪ੍ਰਾਪਰਟੀਆਂ ਦੱਬਦਾ, ਕਿਹੜਾ ਸਰਕਾਰੀ ਸ਼ਹਿ ਦੇ ਉੱਤੇ ਜਿਹੜੀ ਅਲੱਗ-ਅਲੱਗ ਤਰ੍ਹਾਂ ਦੀਆਂ ਪ੍ਰਾਪਰਟੀਆਂ ਨੂੰ ਉਹਨੇ ਅੱਜ ਤੱਕ ਦੱਬਿਆ, ਚਾਹੇ ਉਹ ਵਕਫ ਬੋਰਡ ਦੀ ਜ਼ਮੀਨ ਹੋਵੇ, ਚਾਹੇ ਉਹ ਕਿਸੇ NRI ਦੀ ਪਲਾਟ ਨੂੰ ਦੱਬ ਕੇ ਉੱਥੇ ਬਿਲਡਿੰਗ ਖੜੀ ਕਰਨ ਦੀ ਗੱਲ ਹੋਵੇ। ਮੌਜੂਦਾ ਉਦੋਂ ਦਾ ਪ੍ਰਧਾਨ ਰਿਹਾ, ਉਹ ਚਾਹੇ ਜਿਹੜੀ ਮਰਜ਼ੀ ਪਾਰਟੀ 'ਚ ਹੋਵੇ। ਸੋ ਉਹ ਸਾਰਾ ਉਹਦੇ ਸੰਬੰਧੀ ਅਸੀਂ ਬਕਾਇਦਾ ਲਿਖਤੀ ਤੌਰ ਤੇ ਸਾਰੇ ਡਿਪਾਰਟਮੈਂਟ ਨੂੰ ਦੇ ਚੁੱਕੇ ਹਾਂ ਜੀ।
ਕਾਰਵਾਈ ਕਰਾਉਂਗੇ ਜੀ ਉਹਦੇ?
ਨਹੀਂ, ਇਹਨੂੰ ਹਟਾਇਆ ਜਾਵੇ।
ਬਕਾਇਦਾ ਜਿਹੜਾ ਗਊਸ਼ਾਲਾ ਦਾ ਉੱਥੇ ਗੰਦਮੰਦ ਪਵਾਇਆ ਗਿਆ, ਗਊਸ਼ਾਲਾ ਨੂੰ ਨੋਟਿਸ ਦੇ ਚੁੱਕੇ ਹਾਂ ਜੀ।
ਨੋਟਿਸ ਕੱਢੇ।
ਪ੍ਰਧਾਨ ਜੀ ਖੁਦ ਉੱਥੇ ਕੂੜਾ ਸਟਾ ਰਹੇ ਨੇ। ਪ੍ਰਧਾਨ ਜੀ ਦੀ ਇੱਛਾ ਤੋਂ ਬਿਨਾਂ ਕਿੱਦਾਂ ਸਿੱਟ ਹੋ ਸਕਦਾ ਜੀ? ਮੈਨੂੰ ਦੱਸੋ ਤੁਸੀਂ, ਉਹਨਾਂ ਦੀ ਕੀ ਸਹਿਮਤੀ ਤੋਂ ਬਿਨਾਂ ਉੱਥੇ ਸਾਡੀ ਕਲੋਨੀ ਦੇ ਵਿੱਚ ਕੂੜਾ ਸਿੱਟ ਹੋ ਰਿਹਾ?
ਕਿਹੜੇ ਪ੍ਰਧਾਨ ਦੀ ਗੱਲ ਕਰਦੇ ਜੀ?
ਹਾਂਜੀ, ਜਿਹੜੇ ਮੌਜੂਦਾ ਪ੍ਰਧਾਨ ਨੇ ਜੀ,
ਕਿਹੜੇ ਪ੍ਰਧਾਨ ਦੀ? ਨਹੀਂ, ਤੁਹਾਡੀ ਪਾਰਟੀ ਦੇ ਜਾਂ ਨਗਰ ਕੌਂਸਲ ਦੇ?
ਤੁਹਾਡੀ ਪਾਰਟੀ ਦੇ ਜੀ ਉਹ ਤਾਂ ਜੀ,
ਨਗਰ ਕੌਂਸਲ ਦੇ ਪ੍ਰਧਾਨ ਦੀ ਗੱਲ ਕਰਦਾ ਜੀ।
ਉਹ ਤਾਂ ਤੁਹਾਡੀ ਪਾਰਟੀ ਦੇ ਹੀ ਹੈ ਜੀ।
ਸਾਡੀ ਪਾਰਟੀ ਦੇ ਹੈਗੇ ਨੇ, ਮੈਂ ਤਾਂ ਉਹਨਾਂ ਨੂੰ ਵੀ ਕਹਿੰਦਾ ਜੀ, ਜੇ ਕੋਈ ਸਾਡੀ ਪਾਰਟੀ ਦੇ ਵਿੱਚ ਰਹਿ ਕੇ ਵੀ ਕੋਈ ਗਲਤ ਕੰਮ ਕਰਦਾ ਜੀ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਉਹਦੀ ਪਿੱਠ ਥਾਪਣੀ ਹੈ।
ਉੱਥੇ CCTV ਕੈਮਰੇ ਹੈਗੇ ਆ ਜੀ?
ਨਹੀਂ, CCTV ਤਾਂ ਨਹੀਂ।
ਨਹੀਂ ਸਰ,
ਨਹੀਂ,
ਜਦ ਤੁਹਾਨੂੰ ਪਤਾ ਸੀ ਵੀ ਹੋ ਸਕਦਾ, ਫਿਰ ਲਵਾ ਦੇਣੇ ਸੀਗੇ ਜੀ।
ਉੱਥੇ ਕਿਉਂਕਿ ਟੈਂਕੀ ਦੇ
ਉਹ ਭਾਜੀ ਸਾਨੂੰ ਇਹ ਥੋੜਾ ਪਤਾ ਸੀ ਵੀ ਸਾਹਿਬ ਪੁਰਾਣਾ ਰਿਕਾਰਡ ਚੱਕ ਕੇ ਲੈ ਜਾਣਗੇ।
ਤੇ ਤੁਸੀਂ ਕਹਿੰਦੇ ਕਸਟਮਰ
ਤੁਸੀਂ ਇਹ ਦੇਖੋ ਸਰ, ਚੋਰ ਕਿੱਡੇ ਫਸਟ ਕਲਾਸ ਨੇ, ਲੋਹਾ ਛੱਡ ਕੇ ਲੱਕੜ ਲੈ ਗਏ,
ਲੋਹੇ ਦੀਆਂ ਅਲਮਾਰੀਆਂ ਛੱਡ ਗਏ ਜੀ।
ਨਹੀਂ, ਉਹ ਕਹਿੰਦੇ ਸਾਨੂੰ ਪਤਾ ਹੀ ਹੈ ਫਸਟ ਕਲਾਸ ਕੌਣ ਹੈ, ਫਿਰ ਉਹਨੂੰ ਲੈ ਕੇ ਆਉਣਾ ਜੀ।
ਕਾਗਜ਼ ਲੈ ਗਏ ਸਰ। ਉਹ ਸਰ ਸ਼ੱਕ ਦੀ ਗੱਲ ਹੁੰਦੀ ਆ ਨਾ ਜੀ।
ਨਹੀਂ ਨਹੀਂ, ਇਦਾਂ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਮੁੱਚੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਸਾਰੇ ਮੀਡੀਆ ਦਾ, ਪੱਤਰਕਾਰ ਭਰਾਵਾਂ ਦਾ improvement trust ਸ਼ਹੀਦ ਭਗਤ ਸਿੰਘ ਨਗਰ Nawanshahr ਦੇ ਦਫ਼ਤਰ ਵਿਖੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਕਰਦਾ। ਅੱਜ ਇਸ press conference ਦੇ ਵਿੱਚ improvement trust Nawanshahr ਤੋਂ EO ਸਾਹਿਬ ਪਰਮਿੰਦਰ ਸਿੰਘ ਜੀ ਮੇਰੇ ਨਾਲ ਬੈਠੇ ਨੇ, ਨਗਰ ਸੁਧਾਰ ਟਰਸਟ Nawanshahr ਦੇ ਅਕਾਊਂਟੈਂਟ ਸਾਹਿਬ ਅਵਤਾਰ ਸਿੰਘ ਜੀ ਜਿਹੜੇ ਇਸ press conference ਦੇ ਵਿੱਚ ਮੇਰੇ ਨਾਲ ਹਿੱਸਾ ਲੈ ਰਹੇ ਨੇ। ਅੱਜ ਦੀ press conference ਬਹੁਤ ਹੀ ਮਹੱਤਵਪੂਰਨ ਆ, ਬਹੁਤ ਹੀ ਜ਼ਰੂਰੀ ਆ। ਸੋ ਅੱਜ ਦੀ press conference ਦਾ ਮੁੱਖ ਏਜੰਡਾ ਜਿਹੜਾ ਉਹ ਤੁਸੀਂ ਸੁਣ ਕੇ ਔਰ ਸਾਰੇ ਇਸ ਵੀਡੀਓ ਨੂੰ ਦੇਖ ਕੇ ਬੜੇ ਹੈਰਾਨ ਹੋਵੋਗੇ ਕਿ ਮੈਂ ਦੱਸਣਾ ਚਾਹੁੰਦਾ ਜੀ ਕਿ ਪਿਛਲੀ 15 ਅਕਤੂਬਰ ਨੂੰ improvement trust ਦੀ ਜਿਹੜੀ ਰਾਜੀਵ ਗਾਂਧੀ ਨਗਰ ਨਾਂ ਦੀ ਪ੍ਰਾਪਰਟੀ ਆ ਸਾਡੇ ਕੋਲ, ਜਿਹੜੀ ਸਕੀਮ ਆ, ਉਹਦੀ ਡਿਵੈਲਪਮੈਂਟ ਲਈ ਸਾਡੇ ਮਾਣਯੋਗ ਸਥਾਨਕ ਸਰਕਾਰਾਂ ਵਿਭਾਗ ਦੇ ਮੰਤਰੀ ਡਾਕਟਰ ਰਵਜੋਤ ਸਿੰਘ ਜੀ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ, ਮਾਨਯੋਗ ਸੈਕਟਰੀ ਸਾਹਿਬ, ਡਾਇਰੈਕਟਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਟਰੱਸਟ ਨੂੰ 1.5 ਕਰੋੜ ਰੁਪਈਆ ਉਸ ਸਕੀਮ ਨੂੰ ਡਿਵੈਲਪ ਕਰਨ ਦੇ ਲਈ ਸਾਨੂੰ ਦਿੱਤਾ ਗਿਆ। ਸੋ ਪਿਛਲੇ ਲੰਮੇ ਸਮੇਂ ਤੋਂ, 5-6 ਮਹੀਨੇ ਤੋਂ ਲਗਾਤਾਰ ਅਸੀਂ ਸਰਕਾਰ ਨੂੰ ਵੀ ਲਿਖ ਰਹੇ ਸੀ ਕਿ ਸਾਡੀ ਜਿਹੜੀ ਸਕੀਮ ਆ, ਇੱਕੋ ਇੱਕ ਨਗਰ ਸੁਧਾਰ ਟਰੱਸਟ ਦੀ ਜਿਹੜੀ ਸਕੀਮ ਆ, ਸੋ ਉਹਦੀ ਡਿਵੈਲਪਮੈਂਟ ਲਈ ਸਰਕਾਰ ਨੇ ਜੇ ਦਾਸ ਨੂੰ ਚੇਅਰਮੈਨ ਲਾਇਆ ਤੇ ਮੇਰੀ ਕੋਸ਼ਿਸ਼ ਇਹ ਸੀਗੀ ਕਿ ਮੈਂ Nawanshahr ਵਾਸੀਆਂ ਨੂੰ ਕੁਛ ਨਾ ਕੁਛ ਦੇ ਕੇ ਜਾਵਾਂ, ਕੁਛ ਕਰਕੇ ਜਾਵਾਂ। ਸੋ ਪਿਛਲੇ 2 ਸਾਲਾਂ ਤੋਂ ਜਦੋਂ ਤੋਂ ਮੈਂ ਚੇਅਰਮੈਨ ਲੱਗਿਆ, ਮੈਂ ਬੜੀ ਜੱਦੋ-ਜਹਿਦ ਕੀਤੀ। ਪੁਰਾਣਾ ਟਰੱਸਟ ਨੂੰ ਬੜਾ ਉਲਝਾਇਆ ਹੋਇਆ ਸੀ, ਬਹੁਤ ਸਾਰੇ ਪੁਰਾਣੇ ਕੇਸਾਂ 'ਚ, ਕੋਰਟ ਦੇ ਕੇਸਾਂ 'ਚ ਬਹੁਤ ਸਾਰੇ ਪੈਸੇ ਦੇਣਦਾਰੀਆਂ ਸੀ। ਅਸੀਂ ਉਹ ਸਾਰਾ ਕੁਝ ਕਲੀਅਰ ਕਰਕੇ, ਸਾਰਾ ਕੁਝ ਨਿਬੇੜ ਕੇ ਅੱਜ ਟਰੱਸਟ ਨੂੰ ਉਸ ਪਾਇਦਾਨ ਤੇ ਲਿਆ ਕੇ ਖੜਾ ਕਰ ਦਿੱਤਾ ਜਿੱਥੇ ਹੁਣ ਅਸੀਂ ਇਸ ਸਕੀਮ ਨੂੰ ਡਿਵੈਲਪ ਕਰਕੇ ਉੱਥੇ ਲੋਕਾਂ ਨੂੰ SCO ਦੇ ਸਕਦੇ ਹਾਂ, ਕਿਉਂਕਿ ਨਾਲ ਤੁਹਾਨੂੰ ਪਤਾ ਉੱਥੇ ਮੰਡੀ ਆ, ਲੋਕਾਂ ਦੀ ਕਾਫੀ ਰਿਕੁਆਇਰਮੈਂਟ ਆ ਕਿ ਸਾਨੂੰ ਇੱਥੇ ਕਮਰਸ਼ੀਅਲ ਪਲਾਟ ਆ ਜਿਹਦੇ ਵਿੱਚ ਅਸੀਂ ਬੇਸਮੈਂਟ ਬਣਾ ਕੇ ਬਕਾਇਦਾ ਉੱਥੇ ਵਧੀਆ ਤਰੀਕੇ ਨਾਲ ਆਪਣਾ SCO ਚਲਾ ਸਕੀਏ, ਸ਼ਾਪ ਕਮ ਆਫਿਸ ਖੋਲ੍ਹ ਸਕੀਏ। ਪਿੱਛੇ ਰਿਹਾਇਸ਼ੀ ਪਲਾਟ ਵੀ ਹੈਗੇ ਆ। ਬਟ ਤੁਸੀਂ ਸਾਰੇ ਜਾਣਦੇ ਹੋ ਕਿ ਉਸ ਪ੍ਰਾਪਰਟੀ ਨੂੰ ਜਿਹੜੇ 4 ਕਿੱਲੇ ਨੇ, 3.75 ਕਿੱਲੇ ਸ਼ਹਿਰ ਦੇ ਬਿਲਕੁਲ ਮਿੱਡ ਦੇ ਵਿੱਚ 3.75 ਕਿੱਲੇ ਦੀ ਜਿਹੜੀ ਜ਼ਮੀਨ ਆ, ਜਿਹੜੀ ਕਿ ਬਹੁਤ ਕਰੋੜੀ ਜ਼ਮੀਨ ਆ, ਸੋ ਉਹਨੂੰ ਛੱਪੜ ਦਾ ਰੂਪ ਧਾਰਨ ਕਰਨ ਲਈ ਉਹਦੇ ਵਿੱਚ ਕੂੜਾ ਸਿੱਟ ਕੇ, ਉਹਦੇ ਵਿੱਚ ਨਾਲ ਇੱਕ ਪ੍ਰਾਈਵੇਟ ਗਊਸ਼ਾਲਾ ਦਾ ਗੰਦ ਮੰਦ ਮੂਤ ਮਤਰਾਲਾ ਜਿਹੜਾ ਪਾ ਕੇ ਉਹਨੂੰ ਇਸ ਹਿਸਾਬ ਨਾਲ ਉਸ ਪ੍ਰਾਪਰਟੀ ਨੂੰ ਅਕਵਾਇਰ ਕੀਤੀ। ਪ੍ਰਾਪਰਟੀ ਜਿਹੜੀ improvement trust ਨੇ ਅਕਵਾਇਰ ਕੀਤੀ 2006 ਦੇ ਵਿੱਚ, ਅਸੀਂ ਮਾਲਕ ਆ ਉਹਦੇ, ਟਰੱਸਟ ਉਹਦਾ ਮਾਲਕ ਆ। ਸੋ ਉਸ ਪ੍ਰਾਪਰਟੀ ਨੂੰ ਬੁਰੀ ਤਰ੍ਹਾਂ ਜਿਹੜਾ ਤਹਿਸ ਨਹਿਸ ਕਰਨ ਦੇ ਲਈ ਇਹਨਾਂ ਨੇ ਕੁਝ ਗਣੇ ਮਿਣੇ ਲੋਕ ਨੇ ਜੀ ਸ਼ਹਿਰ ਦੇ, ਉਹਦੇ ਵਿੱਚ ਕਈ ਸਾਰੇ ਕਮੇਟੀ ਦੇ ਵਿੱਚ ਵੀ ਪ੍ਰਧਾਨ ਦੀ ਪੋਸਟ ਤੇ ਰਹੇ ਨੇ, ਕਈ ਸਾਰੇ ਕਮੇਟੀ ਦੇ ਮੁਲਾਜ਼ਮ ਨੇ ਜਿਨ੍ਹਾਂ ਨੇ ਜਾਣਬੁੱਝ ਕੇ, ਹੁਣ ਵੀ ਉੱਥੇ ਅਸੀਂ ਜਾ ਕੇ ਆਏ ਹਾਂ, ਮੇਰੇ ਕੋਲ ਵੀਡੀਓ, ਮੈਂ ਤੁਹਾਨੂੰ ਸਾਰੇ ਮੀਡੀਆ ਵਾਲੇ ਭਰਾਵਾਂ ਨੂੰ ਵੀ ਦਊਂਗਾ, ਕੂੜੇ ਦੇ ਅੰਬਾਰ ਲਾਏ ਹੋਏ ਸੀ। ਉਹਨਾਂ ਨੂੰ ਪਤਾ ਲੱਗ ਗਿਆ ਕਿ ਅੱਜ ਟਰੱਸਟ ਦੀ ਸਾਰੀ ਟੀਮ ਨੇ ਮੌਕਾ ਦੇਖਣ ਆਉਣਾ, ਸੋ ਉਹਨਾਂ ਨੇ ਸਾਡੇ ਜਾਣ ਤੋਂ ਪਹਿਲਾਂ ਪਹਿਲਾਂ ਟਰਾਲੀਆਂ ਭਰਾ ਕੇ ਫਟਾਫਟ ਸਫਾਈ ਕਰਨ ਲੱਗ ਪਏ। ਸੋ ਬੜੀ ਹੈਰਾਨੀਜਨਕ ਅੱਜ ਸਥਿਤੀ, ਜਦੋਂ ਅੱਜ ਸਵੇਰੇ ਮੇਰੇ ਡਿਪਾਰਟਮੈਂਟ ਦਾ ਜਿਹੜਾ ਸੇਵਾਦਾਰ ਆ ਅਵਤਾਰ ਸਿੰਘ ਜੀ ਔਰ ਅਮਰਜੀਤ ਸਿੰਘ ਜੀ, ਜਦੋਂ ਸਾਡੇ ਅਕਾਊਂਟੈਂਟ ਸਾਹਿਬ ਨੇ, ਅਸੀਂ ਬਜਟ ਪਾਸ ਕਰਨਾ ਸੀ ਕਿਉਂਕਿ ਸਾਨੂੰ ਪੈਸੇ ਆਏ ਆ, ਅਸੀਂ ਉਸ ਕਲੋਨੀ ਨੂੰ ਡਿਵੈਲਪ ਕਰਨਾ ਸੀ। ਜਦੋਂ ਅੱਜ ਇਹਨਾਂ ਨੇ ਕੋਈ ਫਾਈਲ ਮੰਗਾਉਣ ਦੇ ਲਈ, ਬਜਟ ਦੀ ਪੁਰਾਣੀ ਫਾਈਲ ਇੱਕ ਮੰਗਾਉਣ ਦੇ ਲਈ ਸਾਡੇ ਪੁਰਾਣੇ ਦਫ਼ਤਰ ਜਿਹੜਾ ਕਿ ਪੰਡੋਰੇ ਮਹੱਲੇ ਸ਼ਮਸ਼ਾਨ ਘਾਟ ਦੇ ਕੋਲ ਸਾਹਮਣੇ ਹੈਗਾ ਟੈਂਕੀ ਦੇ ਨਾਲ ਜੀ, ਸੋ ਉੱਥੇ ਜਦੋਂ ਇਹਨਾਂ ਨੇ ਦਫ਼ਤਰ ਜਾ ਕੇ ਖੋਲ੍ਹ ਕੇ ਦੇਖਿਆ ਤੇ ਉੱਥੇ ਬੜੇ ਹੈਰਾਨੀਜਨਕ ਖੁਲਾਸੇ ਹੋਏ ਜੀ। ਅੰਦਰ ਦਫ਼ਤਰ ਦੇ ਭੰਨ ਤੋੜ, ਟੂਟੀਆਂ ਭੰਨ ਕੇ ਅੰਦਰ ਸਿੱਟੀਆਂ, ਜਲੋ ਜਲ ਕੀਤਾ। ਸਭ ਤੋਂ ਹੈਰਾਨੀਜਨਕ ਗੱਲ ਕਿ ਇਸ ਚੋਰੀ ਦੇ ਵਿੱਚ ਸਾਰਾ ਰਿਕਾਰਡ improvement trust ਦਾ ਲੈ ਗਏ, ਕੱਲੀਆਂ ਫਾਈਲਾਂ ਖਿਲਾਰਤੀਆਂ, ਸਾਰਾ ਵਿੱਚੋਂ ਸਾਡੀਆਂ ਜਿੰਨੀਆਂ ਉਹਦੇ ਵਿੱਚ ਪੁਰਾਣੀਆਂ ਕੈਸ਼ ਬੁੱਕਾਂ, ਪੀਐਫ ਲੈਜ਼ਰਾਂ, ਐਮਬੀਆਂ, ਵਿਕਾਸ ਦੇ ਕੰਮਾਂ ਦੇ ਰਜਿਸਟਰ, ਪੈਨਸ਼ਨ ਕੰਟਰੀਬਿਊਸ਼ਨ ਵਾਊਚਰ ਫਾਈਲਾਂ, ਪੁਰਾਣੀਆਂ ਟੈਂਡਰ ਫਾਈਲਾਂ, ਸੇਲ ਫਾਈਲਾਂ, ਏਸੀ, ਪੱਖਾ, ਲੱਕੜ ਦੀ ਅਲਮਾਰੀ। ਖਾਸ ਕਰਕੇ ਚੋਰ ਲੱਕੜ ਦੀ ਅਲਮਾਰੀ ਲੈ ਕੇ ਗਏ ਜਿਹਦੇ ਵਿੱਚ ਰਿਕਾਰਡ ਪਿਆ ਸੀ ਸਾਡਾ ਸਾਰਾ। ਲੋਹੇ ਦੀਆਂ ਅਲਮਾਰੀਆਂ ਦੇ ਵਿੱਚੋਂ ਰਿਕਾਰਡ ਕੱਢ ਕੇ, ਪਾੜ ਕੇ, ਉਹਨੂੰ ਪਾਣੀ ਦੇ ਵਿੱਚ ਨਸ਼ਟ ਕਰਕੇ ਫਾਈਲਾਂ ਕੱਲੀਆਂ ਉੱਥੇ ਖਿਲਾਰ ਦਿੱਤੀਆਂ ਗਈਆਂ। ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਚੋਰੀ ਆ। ਇਹ ਚੋਰੀ ਨਹੀਂ ਬਲਕਿ ਬੁਖਲਾਹਟ ਆ ਉਹਨਾਂ ਲੀਡਰਾਂ ਦੀ ਜਿਹੜੇ ਇਹਨਾਂ 4 ਕਿੱਲਿਆਂ ਨੂੰ ਦੱਬਣ ਦੀ ਸਾਜ਼ਿਸ਼ ਕਰ ਰਹੇ ਸੀ। ਔਰ ਮੈਂ ਬੜੀ ਨਿਮਰਤਾ ਨਾਲ ਇਹ ਗੱਲ ਕਹਿਣਾ ਚਾਹੁੰਦਾ, ਵਾਹਿਗੁਰੂ ਤੋਂ ਡਰ ਕੇ ਇਹ ਗੱਲ ਕਹਿਣਾ ਚਾਹੁੰਦਾ ਕਿ ਇਹਨਾਂ ਦਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਪਿਆ ਸੀ ਕਿ ਕਿਸੇ ਨਾ ਕਿਸੇ ਤਰੀਕੇ improvement trust ਦੇ ਪੈਸਿਆਂ ਨੂੰ ਰੋਕਿਆ ਜਾਵੇ। ਇਹ ਕੁਝ ਇੱਕ ਅਫਸਰਾਂ ਦੇ ਨਾਲ ਮਿਲੀ ਭੁਗਤ ਕਰਕੇ ਇਹਨਾਂ ਨੇ ਬੜਾ ਸਾਨੂੰ ਖੱਜਲ ਕਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਬੜੀਆਂ ਚਾਲਾਂ ਚੱਲੀਆਂ, ਪਰ ਅਕਾਲ ਪੁਰਖ, ਤੁਹਾਨੂੰ ਪਤਾ ਵੀ ਸੱਚਾਈ ਨੂੰ ਤੁਸੀਂ ਪਰੇਸ਼ਾਨ ਕਰ ਸਕਦੇ ਹੋ ਪਰ ਸੱਚ ਕਦੀ ਦਬਦਾ ਨਹੀਂ ਹੁੰਦਾ। ਸੋ ਜਿਹੜੀ ਸੱਚਾਈ ਸੀ, ਜ਼ਮੀਨ ਸਾਡੀ ਆ, ਅਸੀਂ ਐਕਵਾਇਰ ਕੀਤੀ ਆ, ਸਰਕਾਰ ਨੂੰ ਅਸੀਂ ਉਹਦੇ ਪੈਸੇ ਦਿੱਤੇ ਆ। ਸੋ ਸਰਕਾਰ ਨੇ ਸਾਨੂੰ ਉਸ ਸਕੀਮ ਨੂੰ, ਲੋਕਾਂ ਦੀ ਜਿਹੜੀ ਮੰਗ ਸੀਗੀ ਕਿ ਇੱਥੇ ਇੱਕ ਅਪਰੂਵਡ ਜਿਹੜੀ ਸਰਕਾਰੀ ਕਲੋਨੀ ਹੋਵੇ ਜਿਹਦੇ ਵਿੱਚ ਸਾਰੀਆਂ ਹੀ ਅਪਰੂਵਲਾਂ ਹੋਣ, ਸੋ ਉਹ ਕਲੋਨੀ ਦੀ ਡਿਵੈਲਪਮੈਂਟ ਕਰਨ ਦੇ ਲਈ ਅਸੀਂ ਹੁਣ ਇਹਨਾਂ ਨੂੰ ਪਤਾ ਸੀ ਕਿ ਅਸੀਂ ਜਿਹੜੀ ਉਹਦੀ ਬੋਲੀ ਲਾਉਣ ਜਾ ਰਹੇ ਸੀ, ਅਸੀਂ ਉਹਦੀ ਈ ਆਕਸ਼ਨ ਕਰਨ ਜਾ ਰਹੇ ਸੀ। ਉਸ ਤੋਂ ਪਹਿਲਾਂ ਜਿਹੜੇ ਚੁਣਿੰਦਾ ਸ਼ਹਿਰ ਦੇ ਗਿਣੇ ਚੁਣੇ ਲੀਡਰਾਂ ਦੀ ਜਿਹੜੀ ਮਿਲੀ ਭੁਗਤ ਕਰਕੇ ਜਿਹੜੀ ਇਹ ਚੋਰੀ ਕਰਾਈ ਗਈ ਹੈ। ਲੀਡਰ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕਿਹੜਾ ਸ਼ਹਿਰ ਦੇ ਵਿੱਚ NRI ਬੰਦਿਆਂ ਦੀਆਂ ਪ੍ਰਾਪਰਟੀਆਂ ਦੱਬਦਾ, ਕਿਹੜਾ ਸਰਕਾਰੀ ਸ਼ਹਿ ਦੇ ਉੱਤੇ ਜਿਹੜੀ ਅਲੱਗ-ਅਲੱਗ ਤਰ੍ਹਾਂ ਦੀਆਂ ਪ੍ਰਾਪਰਟੀਆਂ ਨੂੰ ਉਹਨੇ ਅੱਜ ਤੱਕ ਦੱਬਿਆ, ਚਾਹੇ ਉਹ ਵਕਫ ਬੋਰਡ ਦੀ ਜ਼ਮੀਨ ਹੋਵੇ, ਚਾਹੇ ਉਹ ਕਿਸੇ NRI ਦੀ ਪਲਾਟ ਨੂੰ ਦੱਬ ਕੇ ਉੱਥੇ ਬਿਲਡਿੰਗ ਖੜੀ ਕਰਨ ਦੀ ਗੱਲ ਹੋਵੇ, ਸੋ ਚਾਹੇ ਉਹ ਲੋਕਾਂ ਦੇ ਸ਼ੋਰੂਮਾਂ ਨੂੰ ਬੰਦ ਕਰਾ ਕੇ ਆਪਣਾ ਜਿਹੜਾ ਮਾਲ ਆ ਉਹਨੂੰ ਸੈੱਟ ਕਰਨ ਦੀ ਗੱਲ ਹੋਵੇ। ਸੋ ਇਹ ਬੜਾ ਮਤਲਬ ਮੈਂ ਕਹਿੰਦਾ ਮੰਦਭਾਗਾ ਆ। ਔਰ ਉਹਨਾਂ ਲੀਡਰਾਂ ਦੀ ਬਦੌਲਤ ਜਿਹੜੇ ਪੰਜ ਚਾਰ ਆਪਣੇ ਆਪ ਨੂੰ ਸ਼ਹਿਰ ਦੇ ਮਾਲਕ ਬਣੀ ਬੈਠੇ ਨੇ, ਉਹਨਾਂ ਦਾ ਭੁਲੇਖਾ। ਸੋ ਇਹ ਲੋਕ ਬੜੇ ਮਤਲਬ ਲੋਕਾਂ 'ਚ ਬੜੀ ਤਾਕਤ ਹੁੰਦੀ ਹੈ। ਸੋ ਲੋਕ ਲੀਡਰ ਬਣੋ, ਨਾ ਕਿ ਚੋਰ ਲੀਡਰ ਬਣੋ। ਸੋ ਇਹ ਜਿਹੜੀ ਚੋਰੀ ਆ ਬੜੀ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਔਰ improvement trust ਦੀ ਕਲੋਨੀ ਨੂੰ ਡਿਵੈਲਪ ਹੋਣ ਤੋਂ ਰੋਕਣ ਦੇ ਲਈ ਜਿਹੜੀ ਕਰਵਾਈ ਗਈ ਹੈ। ਸੋ ਮੈਂ ਹੁਣੇ ਅਸੀਂ ਅੱਜ ਕਰੀਬ 27 ਅਕਤੂਬਰ 2025, ਸਮਾਂ ਦੁਪਹਿਰ 2:30 ਵਜੇ, ਮੇਰੇ ਨਾਲ ਮੇਰੀ ਸਮੁੱਚੀ ਸਾਰੇ ਸਾਡੇ ਅਫਸਰ ਸਾਹਿਬਾਨ, ਸਾਡੀ ਸਾਰੀ ਟੀਮ ਜਿਹੜੀ ਹੈ, ਅਸੀਂ ਜਾ ਕੇ ਮੌਕਾ ਦੇਖ ਕੇ ਆਏ ਆ। ਉਹਨਾਂ ਦੇ ਮੈਂ ਤੁਹਾਨੂੰ ਸਾਰੇ ਸ਼ਾਟ ਜਿਹੜੇ ਆ, ਸਾਰੀ ਵੀਡੀਓ ਆ, ਮੈਂ ਤੁਹਾਨੂੰ ਸਾਰੇ ਭਰਾਵਾਂ ਨੂੰ ਦੇ ਦਿੰਦਾ। ਸੋ ਜਦੋਂ ਅਸੀਂ ਜਾ ਕੇ ਦੇਖਿਆ ਤੇ ਅਸੀਂ ਬੜੇ ਹੈਰਾਨ ਹੋਏ ਜੀ, ਇੱਕ ਵੀ ਕਾਗਜ਼ ਨਹੀਂ ਛੱਡਿਆ ਉੱਥੇ, ਇੱਕ ਵੀ ਕਾਗਜ਼। ਪਰ ਮੈਂ ਉਹਨਾਂ ਲੀਡਰਾਂ ਨੂੰ ਦੱਸਣਾ ਚਾਹੁੰਦਾ ਜੀ ਕਿ ਮੈਨੂੰ ਤੁਹਾਡੀ ਕਰਤੂਤ ਦਾ ਪਤਾ ਸੀ, ਮੈਨੂੰ ਪਤਾ ਸੀ ਤੁਸੀਂ ਬੁਖਲਾਏ ਹੋਏ ਹੋ ਔਰ ਇਹ ਕਲੋਨੀ ਡਿਵੈਲਪ ਹੋ ਕੇ ਰਹੂਗੀ ਔਰ ਪੂਰਾ ਰਿਕਾਰਡ ਜਿਹੜਾ ਕਲੋਨੀ ਨੂੰ ਡਿਵੈਲਪ ਕਰਨ ਵਾਲਾ ਉਹ ਅਸੀਂ ਸਾਂਭਿਆ ਹੋਇਆ, ਅਸੀਂ ਪਹਿਲੇ ਚੁਕਾ ਲਿਆ ਸੀ ਉਹ ਇੱਕ ਅਲਮਾਰੀ ਜਿਹੜਾ ਹੁਣ ਦਾ ਅਸੀਂ ਇਸ ਕਲੋਨੀ ਨੂੰ ਡਿਵੈਲਪ ਕਰਨਾ ਸੀ। ਮੈਨੂੰ ਪਤਾ ਸੀ ਇਹਨਾਂ ਦੀਆਂ ਕਰਤੂਤਾਂ ਦਾ ਕਿ ਇਹ ਬੁਖਲਾਏ ਹੋਏ ਨੇ, ਇਹ ਪਾਗਲ ਹੋਏ ਫਿਰਦੇ ਨੇ, ਕਦੇ ਉੱਥੇ ਇਹ ਕਦੇ ਗਊਸ਼ਾਲਾ ਦਾ ਪਾਣੀ ਪਵਾ ਰਹੇ ਆ। ਮੈਨੂੰ ਇੱਕ ਗੱਲ ਦੱਸੋ, ਤੁਹਾਡੇ ਸਾਰੇ ਤੁਸੀਂ ਮੀਡੀਆ ਵਾਲੇ ਭਰਾ ਬੈਠੇ ਹੋ, ਤੁਸੀਂ ਕੋਈ ਪਲਾਟ ਅਕਵਾਇਰ ਕੀਤਾ ਹੋਵੇ, ਤੁਸੀਂ ਕੋਈ ਪਲਾਟ ਮੁੱਲ ਲਿਆ ਹੋਵੇ, ਉਹਦੇ ਵਿੱਚੋਂ ਤੁਹਾਡੀ ਸਹਿਮਤੀ ਤੋਂ ਬਿਨਾਂ ਕੋਈ ਸੀਵਰ ਪਾਈਪ ਪਾ ਸਕਦਾ ਜੀ? ਕੋਈ ਵੱਡੇ ਵੱਡੇ ਐਡੇ ਐਡੇ ਸੀਵਰ ਦੇ ਪਾਈਪ ਲੰਘਾ ਸਕਦਾ? ਇਹਨਾਂ ਨੇ ਇੱਕ ਆਪਣੇ ਯਾਰ ਨੂੰ ਪਿੱਛੇ ਇੱਕ ਪ੍ਰਾਈਵੇਟ ਕਲੋਨਾਈਜ਼ਰ ਨੂੰ, ਉਹਦੀ ਕਲੋਨੀ ਨੂੰ ਫਾਇਦਾ ਦੇਣ ਲਈ improvement trust ਦੀ ਕਲੋਨੀ ਦੇ ਵਿੱਚੋਂ, improvement trust ਦੀ ਪ੍ਰਾਪਰਟੀ ਦੇ ਵਿੱਚੋਂ ਸ਼ਰੇਆਮ ਜਿਹੜਾ ਇਹਨਾਂ ਨੇ ਸੀਵਰ ਪਵਾ ਦਿੱਤਾ ਗਿਆ। ਕੋਈ ਪਰਮਿਸ਼ਨ ਨਹੀਂ ਲਈ, ਕੋਈ ਦੱਸਿਆ ਨਹੀਂ, ਕੋਈ ਪੁੱਛਿਆ ਨਹੀਂ ਔਰ improvement trust ਦੀ ਪ੍ਰਾਪਰਟੀ ਨੂੰ ਇੱਕ ਛੱਪੜ ਦਾ ਰੂਪ ਧਾਰਨ ਕੀਤਾ ਗਿਆ ਔਰ ਜਾਣਬੁੱਝ ਕੇ ਉੱਥੇ ਸ਼ਹਿਰ ਦਾ ਜਿਹੜਾ ਗੰਦਗੀ ਆ, ਜਿਹੜਾ ਕੂੜਾ, ਉਹ ਸਟਾ ਕੇ ਉਹਨੂੰ ਲੋਕਾਂ ਦੇ ਸਾਹਮਣੇ ਉਸ ਪ੍ਰਾਪਰਟੀ ਨੂੰ ਐਦਾਂ ਦਿਖਾਇਆ ਗਿਆ ਕਿ ਬਸ ਇਹਦਾ ਤਾਂ ਕੋਈ ਬਾਲੀ ਵਾਰਸ ਨਹੀਂ, ਇਹ ਤਾਂ ਵਾਧੂ ਪਈ ਆ, ਕਿਉਂਕਿ ਇਹ ਐਦਾਂ ਹੀ ਪਹਿਲਾਂ ਉਹਨੂੰ ਕਬਜ਼ੇ 'ਚ ਲੈਂਦੇ ਨੇ, ਪਹਿਲਾਂ ਐਦਾਂ ਹੀ ਰੋਲਦੇ ਨੇ ਪ੍ਰਾਪਰਟੀ ਨੂੰ, ਚਾਹੇ ਕਿਸੇ NRI ਨੂੰ ਰੋਲਣ ਦੀ ਗੱਲ ਹੋਵੇ, ਚਾਹੇ ਕਿਸੇ ਵਕਫ ਬੋਰਡ ਦੀ ਜ਼ਮੀਨ ਨੂੰ ਰੋਲਣ ਦੀ ਗੱਲ ਹੋਵੇ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਮੈਂ ਕਿਹਨਾਂ ਲੀਡਰਾਂ ਦੀ ਗੱਲ ਕਰਦਾ। ਇਹ ਨਾ ਤਾਂ ਕਿਸੇ ਪਾਰਟੀ ਦੇ ਸਕੇ ਨੇ ਔਰ ਨਾ ਇਹ ਕਿਸੇ ਸ਼ਹਿਰ ਦੇ ਸਕੇ ਨੇ ਔਰ ਨਾ ਹੀ ਕਿਸੇ ਸ਼ਹਿਰ ਵਾਸੀ ਦੇ ਸਕੇ ਨੇ। ਸੋ ਤੁਸੀਂ ਸਾਰੇ ਭਰਾ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਅਸੀਂ ਜਦੋਂ ਅੱਜ ਸਾਰੇ ਸਾਥੀਆਂ ਦੇ ਨਾਲ, ਮੈਂ ਆਪਣੇ ਈਓ ਸਾਹਿਬ ਦੇ ਨਾਲ, ਅਕਾਊਂਟੈਂਟ ਸਾਹਿਬ ਦੇ ਨਾਲ, ਸਾਡੀ ਸਾਰੀ ਟੀਮ ਦੇ ਨਾਲ ਅਸੀਂ ਜਾ ਕੇ ਦੇਖਿਆ ਤੇ ਅਸੀਂ ਤਾਂ ਮਤਲਬ ਸਾਡੇ ਤੇ ਤੌਰ ਪਰ ਉੱਡ ਗਿਆ ਵੀ ਬਣਿਆ ਕੀ। ਇਹ ਸਾਰਾ ਜਿਹੜਾ ਪ੍ਰੋਪੋਗੰਡਾ ਆ, ਹੈਗੀ ਸਾਰੀ ਸਾਜ਼ਿਸ਼ ਇਹ ਸਿਰਫ ਉਸ ਕਲੋਨੀ ਦੀ ਡਿਵੈਲਪਮੈਂਟ ਨੂੰ ਰੋਕਣਾ ਹੈ।
ਅੱਜ ਤੋਂ ਪਹਿਲਾਂ ਨਹੀਂ ਤੁਸੀਂ ਕਦੇ ਉੱਥੇ ਵਿਜ਼ਿਟ ਕੀਤਾ? ਅੱਜ ਤਾਂ ਅਧਿਕਾਰੀਆਂ ਕਰਕੇ ਤੁਸੀਂ ਚਲੇ ਗਏ, ਪਹਿਲਾਂ ਰਿਕਾਰਡ
ਪਹਿਲਾਂ ਵੀ ਜਾਂਦੇ ਰਹੇ ਆ, ਕਿਉਂਕਿ ਹੁਣ ਦੀਵਾਲੀ ਕਰਕੇ ਛੁੱਟੀਆਂ ਸੀਗੀਆਂ ਕਈ ਸਾਰੀਆਂ। ਇਹ ਹੋ ਸਕਦਾ ਦੀਵਾਲੀ ਤੋਂ ਕੁਝ ਦਿਨ ਪਹਿਲਾਂ ਦੀ ਹੋਵੇ, ਕਿਉਂਕਿ ਅੱਜ ਹੁਣ ਜਦੋਂ ਅਸੀਂ 2-3 ਦਿਨ ਆ ਵੀ ਛੁੱਟੀਆਂ ਦੇ ਲੰਘ ਗਏ, ਪਿੱਛੇ ਵੀ ਵਿਸ਼ਵਕਰਮਾ ਡੇ ਕਰਕੇ, ਦੀਵਾਲੀ ਕਰਕੇ ਸਾਰਾ ਹੀ ਛੁੱਟੀਆਂ ਦੇ ਦਿਨ ਸੀਗੇ।
ਅੱਜ ਜਦੋਂ ਅਸੀਂ ਜਾ ਕੇ ਦੇਖਿਆ ਤੇ ਉੱਥੇ ਜਾ ਕੇ ਅਸੀਂ ਤਾਂ ਹੈਰਾਨ ਹੋ ਗਏ। ਪਹਿਲਾਂ ਵੀ ਜਾਂਦੇ ਰਹੇ ਹਾਂ, ਪਰ ਆਹ ਹਫਤੇ 10 ਦਿਨ ਦੇ ਵਿੱਚ, 15 ਦਿਨ ਦੇ ਵਿੱਚ ਵਿੱਚ ਇਹ ਚੋਰੀ।
ਸਤਨਾਮ ਜੀ, ਜਦੋਂ ਤੁਹਾਨੂੰ ਪਤਾ ਸੀਗਾ ਪਹਿਲਾਂ ਤੁਸੀਂ ਬਾਕੀ ਸਮਾਨ ਸਾਂਭਿਆ, ਤਾਂ ਤੁਸੀਂ ਇਹ ਫਿਰ ਸਾਰਾ ਰਿਕਾਰਡ ਜਿਹੜਾ ਬਚਿਆ ਉਹ ਵੀ ਕੋਈ ਜ਼ਰੂਰੀ ਹੋ ਸਕਦਾ, ਉਹਨੂੰ ਕਿਉਂ ਨਹੀਂ ਸਾਂਭਣ ਦੀ ਕੋਸ਼ਿਸ਼ ਕੀਤੀ ਗਈ?
ਜਿਹੜਾ ਸਮਾਨ ਜਿਹੜਾ
ਮੈਂ ਤੁਹਾਨੂੰ ਦੱਸਦਾ ਜੀ, ਅਸੀਂ ਡੀਸੀ ਸਾਹਿਬ ਨੂੰ ਕਿਹਾ ਸੀ ਕਿ ਸਾਨੂੰ ਇੱਕ ਕਮਰਾ ਹੋਰ ਦੇ ਦਿਓ, ਅਸੀਂ ਰਿਕਾਰਡ ਉੱਥੋਂ ਚੱਕ ਕੇ ਇੱਥੇ ਲੈ ਕੇ ਆਉਣਾ। ਪਰ ਇੱਥੇ ਸਾਨੂੰ ਡੀਸੀ ਕੰਪਲੈਕਸ ਦੇ ਵਿੱਚ ਉਸ ਰਿਕਾਰਡ ਨੂੰ ਪੁਰਾਣੇ ਨੂੰ ਉੱਥੇ, ਕਿਉਂਕਿ 5-6 ਅਲਮਾਰੀਆਂ ਪਈਆਂ ਜੀ ਵੱਡੀਆਂ ਪੁਰਾਣੀਆਂ, ਤੇ ਉਹਨਾਂ ਅਲਮਾਰੀਆਂ ਨੂੰ ਸਾਂਭਣ ਦੇ ਲਈ ਸਾਨੂੰ ਇੱਕ ਅਲੱਗ ਕਮਰੇ ਦੀ ਲੋੜ ਸੀਗੀ, ਜਿਹੜਾ ਕਿ ਇੱਥੇ ਨਹੀਂ ਹੋਇਆ। ਇਸ ਕਰਕੇ ਅਸੀਂ ਉੱਥੇ ਰੱਖਿਆ ਸੀ, ਕਿਉਂਕਿ ਸਾਡਾ ਉਹ ਆਫਿਸ ਆ, ਸਾਡਾ ਦਫ਼ਤਰ ਆ, ਉੱਥੇ ਵੀ ਅਸੀਂ ਪੂਰੀ ਆਪਣੀ ਰਿਹਾਇਸ਼ ਵਗੈਰਾ, ਬੈਠਣ ਨੂੰ ਸਾਰਾ ਟੇਬਲ ਵਗੈਰਾ, ਕੁਰਸੀਆਂ, ਸਾਰਾ ਕੁਝ ਸੀਗਾ।
ਇਹਨਾਂ ਸੋਚਿਆ ਹੀ ਨਹੀਂ ਸਰਕਾਰੀ ਦਫ਼ਤਰ ਜਾਣਾ ਉੱਥੇ।
ਅਸੀਂ ਸੋਚਿਆ ਹੀ ਨਹੀਂ ਸੀ ਕਿ ਇਸ ਹਿਸਾਬ ਨਾਲ ਰਿਕਾਰਡ ਨਾਲ ਇਹ ਛੇੜਖਾਨੀ ਕਰਨਗੇ।
ਇਦਾਂ ਦੀ ਪਹਿਲਾਂ ਵੀ ਇੱਕ ਕਮੇਟੀ ਘਰ ਦੇ ਰਿਕਾਰਡ ਦੇ ਨਾਲ ਵੀ ਇਦਾਂ ਦੀ ਹੋ ਚੁੱਕੀ ਸੀਗਾ।
ਉਹ ਵੀ ਉਹਨਾਂ ਚਾਲਬਾਜ਼ਾਂ ਨੇ ਕੀਤੀ ਸੀ, ਤੁਹਾਨੂੰ ਬਾਅਦ ਚੋਂ ਜਿਹੜੇ ਪੁਲਿਸ ਨੂੰ ਕਹਿੰਦੇ ਸੀ।
ਤੁਸੀਂ ਕਿਹਾ ਕਿ ਬਿਨਾਂ ਪੁੱਛੇ ਤੁਹਾਨੂੰ, ਬਿਨਾਂ ਪੁੱਛੇ ਉੱਥੇ ਪਾਈਪਾਂ ਪਾਤੀਆਂ,
ਇੱਕ ਸਵਾਲ ਹੈ ਜੀ।
ਪੈਪਾ ਸੀਵਰੇਜ, ਹਾਂ ਪੈਪਾ, ਹਾਂ ਬਿਲਕੁਲ।
ਪਾਈਪਾਂ ਤੁਸੀਂ ਪਾਤੀਆਂ, ਹੁਣ ਤੁਹਾਨੂੰ ਪਤਾ ਲੱਗ ਗਿਆ, ਹੁਣ ਤੁਸੀਂ ਉਹ ਪਾਈਪਾਂ ਪਟਾਓਗੇ ਜੀ ਫਿਰ?
ਸਰ ਹਾਂਜੀ ਹਾਂਜੀ, ਪੁਰਾਣੇ ਪੈਣੇ।
ਸਰ, ਅਸੀਂ ਉਹਦੇ ਸੰਬੰਧੀ ਮੰਤਰੀ ਸਾਹਿਬ ਨੂੰ, ਸੈਕਟਰੀ ਸਾਹਿਬ ਨੂੰ, ਡਾਇਰੈਕਟਰ ਸਾਹਿਬ ਨੂੰ, ਸਾਰੇ ਡਿਪਾਰਟਮੈਂਟ ਨੂੰ, ਕਮੇਟੀ ਨੂੰ ਵੀ, ਕਮੇਟੀ ਦੀ ਮਿਲੀ ਭੁਗਤਣਾ ਪਈਆਂ ਨਾ,
ਕਮੇਟੀ ਨੂੰ ਵੀ
ਹੂੰ
ਕਮੇਟੀ ਨੂੰ ਵੀ, ਜਿਹੜਾ ਮੌਜੂਦਾ ਉਦੋਂ ਦਾ ਪ੍ਰਧਾਨ ਰਿਹਾ, ਉਹ ਚਾਹੇ ਜਿਹੜੀ ਮਰਜ਼ੀ ਪਾਰਟੀ 'ਚ ਹੋਵੇ, ਸੋ ਉਹ ਸਾਰਾ ਉਹਦੇ ਸੰਬੰਧੀ ਅਸੀਂ ਬਕਾਇਦਾ ਲਿਖਤੀ ਤੌਰ ਤੇ ਸਾਰੇ ਡਿਪਾਰਟਮੈਂਟ ਨੂੰ ਦੇ ਚੁੱਕੇ ਹਾਂ ਜੀ।
ਹੂੰ ਹੂੰ ਕਾਰਵਾਈ ਕਰਾਓਗੇ ਜੀ ਉਹਦੇ ਉੱਤੇ?
ਵੀ ਇਹਨੂੰ ਹਟਾਇਆ ਜਾਵੇ।
ਬਕਾਇਦਾ ਜਿਹੜਾ ਗਊਸ਼ਾਲਾ ਦਾ ਉੱਥੇ ਗੰਦਮੰਦ ਪਵਾਇਆ ਗਿਆ, ਗਊਸ਼ਾਲਾ ਨੂੰ ਨੋਟਿਸ ਦੇ ਚੁੱਕੇ ਹਾਂ ਜੀ,
ਹੂੰ
ਨੋਟਿਸ ਕੱਢੇ ਆ।
ਠੀਕ ਹੈ, 5 ਵਾਰ ਨੋਟਿਸ ਦੇ ਚੁੱਕੇ ਹਾਂ। ਸੇ ਜੋ ਕਮੇਟੀ ਦੀ, ਸੌਰੀ, ਜੋ ਨਗਰ ਸੁਧਾਰ ਟਰਸਟ ਦੀ ਪ੍ਰਾਪਰਟੀ ਨੂੰ ਡਿਵੈਲਪ ਕਰਨ ਲਈ ਸਾਨੂੰ ਐਕਸ਼ਨ ਲੈਣਾ ਪਿਆ, ਸਖਤ ਤੋਂ ਸਖਤ ਐਕਸ਼ਨ ਲਵਾਂਗੇ, ਫੁੱਲ
ਕਾਰਵਾਈ ਕਰਾਓਗੇ ਜੀ?
ਹਾਂਜੀ ਹਾਂਜੀ।
ਕਾਰਵਾਈ ਹੋਊਗੀ ਜੀ, ਕੋਈ ਸਾਡੇ ਪਿਓ ਦਾ ਸਗਾ ਨਹੀਂ, ਠੀਕ ਹੈ ਜੀ, ਫੁੱਲ ਕਾਰਵਾਈ ਹੋਊਗੀ। ਔਰ ਲੋਕਾਂ ਨੂੰ ਇੱਕ ਅਪਰੂਵਡ ਕਲੋਨੀ ਦੇਣਾ ਸਾਡਾ ਮਕਸਦ ਆ। ਸਾਡੇ ਟਰਸਟ ਦਾ ਜਿਹੜੀ ਜਗ੍ਹਾ ਆ ਉਹਨੂੰ ਵਧੀਆ ਡਿਵੈਲਪ ਕਰਕੇ ਲੋਕਾਂ ਨੂੰ ਇੱਕ ਚੰਗੀ ਅਸੀਂ ਕਲੋਨੀ ਦੇਣ ਲਈ।
4 ਏਕੜ ਦੀ ਕਿੰਨੀ ਕੀਮਤ ਹੈ ਜੀ ਇਸ ਵੇਲੇ ਜੇ ਪ੍ਰਾਪਰਟੀ ਦੇਖਿਆ ਜਾਵੇ ਜੀ?
4 ਏਕੜ ਦੇ ਵਿੱਚ ਕੋਈ ਨੀਅਰ ਅਬਾਊਟ 25 ਤੋਂ 30 ਕਰੋੜ ਰੁਪਇਆ ਜਿਹੜਾ improvement trust ਨੂੰ ਆਉਣਾ, ਉਹਦੇ ਨਾਲ ਅਸੀਂ ਹੋਰ ਵੀ ਕਲੋਨੀ ਜਿਹੜੀ ਡਿਵੈਲਪ ਕਰਾਂਗੇ, ਜਿੰਨੇ ਪਲਾਟ ਹਜੇ ਵੇਚਣ
ਜਲਵਾਹਾ ਸਾਹਿਬ,
ਸਤਨਾਮ ਜੀ, ਲਾਸਟ ਟਾਈਮ ਤੁਸੀਂ ਕਦੋਂ
ਨੂੰ ਰਹਿ।
ਇੱਕ ਸਵਾਲ ਹੈ ਜੀ, ਇੱਕ ਸਵਾਲ ਹੈ।
ਗਏ ਸੀ?
ਤੁਸੀਂ ਸਾਰੀ press conference ਜਿਹੜੀ ਹੈ ਨਾ, ਇਹਨਾਂ ਉਹਨਾਂ ਨੂੰ ਕਹਿ ਕੇ ਸੰਬੋਧਨ ਕੀਤੀ ਹੈ। ਤੁਸੀਂ ਇਹ ਵੀ ਗੱਲ ਕਹੀ ਹੈ ਕਿ ਸਰਕਾਰੀ ਸ਼ਹਿ ਆ, ਸਰਕਾਰ ਮੈਂ ਯਾਦ ਕਰਾ ਦਵਾਂ ਤੁਹਾਡੀ ਆ। ਤੇ ਜੇ ਸਰਕਾਰੀ ਸ਼ਹਿ ਆ, ਤੁਸੀਂ ਇਹਨਾਂ ਉਹਨਾਂ ਦਾ ਕਿਉਂ ਕਰੇ ਸੂਤਰਧਾਰ ਜਿਹੜਾ ਉਹਦਾ ਨਾਂ ਕਿਉਂ ਨਹੀਂ ਲੈਂਦੇ ਜੀ?
ਦੇਖੋ, ਸਰਕਾਰੀ ਸ਼ੈ ਇਹ ਨਹੀਂ ਹੁੰਦਾ ਕਿ ਜਿਹੜਾ ਬੰਦਾ ਸਰਕਾਰ 'ਚ ਹੀ ਹੋਵੇ।
ਨਹੀਂ, ਪਰ ਹੁਣ 4 ਸਾਲ ਤੋਂ ਤੁਹਾਡੀ ਸਰਕਾਰ ਹੈ ਜੀ।
ਜਿਹੜੇ ਸਰਕਾਰ, ਮੇਰੀ ਗੱਲ ਤਾਂ ਸੁਣ ਲਓ, ਜਿਹੜੇ ਸਰਕਾਰ ਤੋਂ ਪਹਿਲਾਂ ਸਰਕਾਰਾਂ 'ਚ ਰਹਿ ਕੇ ਗਏ ਉਹਨਾਂ ਦੇ ਵੀ ਲਿੰਕ ਹੁੰਦੇ ਆ, ਤੁਹਾਨੂੰ ਸਾਰਿਆਂ ਨੂੰ ਪਤਾ। ਕੋਈ ਗੱਲ ਨਹੀਂ, ਜੇ ਉਹਨਾਂ ਦੇ ਨਾਂ ਵੀ,
ਨਹੀਂ, ਤੁਸੀਂ ਕਿਸੇ ਮੌਜੂਦਾ ਦੀ ਗੱਲ ਕਰ ਰਹੇ ਹੋ ਕਿ ਜਿਹੜਾ ਪਿੱਛੇ ਚੱਲਾ ਗਿਆ ਉਹਦੀ ਗੱਲ ਕਰਦੇ ਹੋ?
ਉਹ ਚਾਹੇ ਕੋਈ ਮੌਜੂਦਾ ਹੋਵੇ ਚਾਹੇ ਸਾਬਕਾ ਹੋਵੇ, ਜਿਹੜਾ ਕੋਈ ਗਲਤ ਆ ਨਾ ਜੀ, ਉਹ ਤਾਂ ਦੇਖੋ ਉਹਦੇ ਤੇ ਕਾਰਵਾਈ ਹੋਣੀ ਹੋਣੀ ਆ। ਹੁਣ ਤੁਸੀਂ ਹੁਣ ਮੇਰੇ ਮੂੰਹ 'ਚੋਂ ਉਹ ਗੱਲ ਪਾਣਾ ਹੀ ਚਾਹੁੰਦੇ ਆ।
ਨਹੀਂ, ਤੁਸੀਂ ਨਾਮ ਦੇਖੋ, ਮੈਂ ਸਵਾਲ ਪਤਾ ਕਿਉਂ ਲੈ ਰਿਹਾ?
ਹਾਂ,
ਕਿਉਂਕਿ press conference ਤੁਸੀਂ ਪਹਿਲਾਂ ਵੀ ਕੀਤੀ ਸੀ ਨਸ਼ੇ ਵਾਲਿਆਂ ਦੇ ਖਿਲਾਫ, ਉਸ ਤੋਂ ਬਾਅਦ ਕੋਈ ਐਕਸ਼ਨ ਨਹੀਂ ਹੋਇਆ, ਆਪਾਂ ਮੁੜ ਕੇ ਕੋਈ press conference ਨਹੀਂ ਕੀਤੀ।
ਨਹੀਂ, ਕਿਉਂ ਨਹੀਂ ਐਕਸ਼ਨ ਹੋਇਆ ਭਾਜੀ?
ਇਹ ਨਾ ਹੋਵੇ, ਦੱਸੋ ਉਸ ਤੋਂ ਬਾਅਦ ਕਿਹੜੀ press conference ਹੋਈ ਹੈ ਜੀ?
ਨਹੀਂ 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 ਨਹੀਂ, ਉਹ ਨਸ਼ੇ ਵਾਲੇ ਬੰਦੇ ਦੇ ਕੋਈ ਐਕਸ਼ਨ ਨਹੀਂ ਹੋਇਆ।
ਦੱਸੋ ਤੁਸੀਂ ਸਾਨੂੰ, ਤੁਸੀਂ ਉਹ ਤੋਂ ਕੋਈ
ਅਰੇ ਸਰ, ਕਿੱਦਾਂ ਨਹੀਂ ਹੋਇਆ ਜੀ? ਤਿੰਨੇ ਬੰਦੇ ਫੜ ਕੇ ਅੰਦਰ ਧੱਕੇ ਗਏ ਆ
ਤੁਸੀਂ ਸਾਡੇ ਨਾਲ ਕੋਈ press conference ਕੀਤੀ ਨਹੀਂ, ਉਸ ਤੋਂ ਬਾਅਦ ਕੋਈ ਗੱਲਬਾਤ ਹੀ ਨਹੀਂ ਕੀਤੀ।
ਯਾਰ। ਉਹਨਾਂ ਬੰਦਿਆਂ ਤੇ ਜੇ ਐਕਸ਼ਨ ਨਾ ਹੁੰਦਾ ਫਿਰ ਮੈਂ ਕਰਦਾ press conference ਵੀ ਭਾਈ ਪ੍ਰਸ਼ਾਸਨ ਨੇ ਸੁਣੀ ਨਹੀਂ।
ਹੋ ਗਿਆ ਸੀ ਪਰਚਾ, ਹੋ ਗਿਆ ਸੀ ਪਰਚਾ।
ਜਲਵਾਹਾ ਜੀ, ਤੁਸੀਂ ਹੁਣ ਕਿੰਨੇ ਪੈਸੇ ਜਿਹੜਾ ਤੁਸੀਂ ਕਹਿ ਰਹੇ ਸੀਗੇ ਕਿ ਪੈਸੇ ਵੀ ਕੋਈ ਆਏ ਹੈਗੇ ਆ ਤੁਹਾਨੂੰ ਟਰਸਟ ਵੱਲੋਂ ਇਸ ਵੇਲੇ?
1.5 ਕਰੋੜ ਰੁਪਈਆ ਸਾਨੂੰ ਮਿਲ ਗਿਆ ਜੀ। 1 ਕਰੋੜ ਰੁਪਈਆ ਸਾਡੇ ਨਾਲ ਐਸਡੀਐਮ ਸਾਹਿਬ ਨੇ, ਜਿਹੜੇ ਕਲੈਕਟਰ ਨੇ, ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਇਸ ਵੀਰਵਾਰ ਸਾਨੂੰ 1 ਕਰੋੜ ਰੁਪਈਆ ਹੋਰ ਦੇ ਦੇਣਗੇ। ਮੰਤਰੀ ਸਾਹਿਬ ਨੇ ਵੀ ਉੱਦਣ ਬਕਾਇਦਾ ਇਹਨਾਂ ਨੂੰ ਕਾਲ ਕਰਕੇ ਕਿਹਾ, ਡੀਸੀ ਸਾਹਿਬ ਨੇ ਵੀ ਕਿਹਾ। ਸੋ 1 ਕਰੋੜ ਰੁਪਈਆ ਸਾਨੂੰ ਹੋਰ ਆ ਜਾਣਾ ਜੀ। 2.5 ਕਰੋੜ ਰੁਪਈਆ ਜਿਹੜਾ ਸਾਨੂੰ ਮਿਲ ਗਿਆ ਹੈ। ਅਸੀਂ ਹੁਣ ਡਿਵੈਲਪਮੈਂਟ ਦੇ ਇਸ ਕਲੋਨੀ ਨੂੰ ਡਿਵੈਲਪ ਕਰਨ ਦੇ ਲਈ ਜਿਹੜੇ ਅਗਲਾ ਜਿਹੜੇ ਕਾਰਜ ਉਹ ਆਰੰਭਣ ਜਾ ਰਹੇ ਹਾਂ। ਮੈਂ ਸ਼ਹਿਰ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਕਿਸੇ ਦੀਆਂ ਗੱਲਾਂ 'ਚ ਆ ਕੇ ਕਿਸੇ ਭਰਮ ਭੁਲੇਖੇ 'ਚ ਪੈਣ ਦੀ ਲੋੜ ਨਹੀਂ। ਸ਼ਹਿਰ ਵਾਸੀਆਂ ਨੂੰ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਇੱਕ ਵਧੀਆ ਅਪਰੂਵਡ ਕਲੋਨੀ ਦੇਣਾ ਸਾਡਾ ਮੁੱਖ ਮਕਸਦ ਆ। ਸੋ ਮੇਰੀ ਵੀ ਇਹੀ ਕੋਸ਼ਿਸ਼ ਆ, ਜੇ ਅਕਾਲ ਪੁਰਖ ਨੇ ਐਡਾ ਵੱਡਾ ਅਹੁਦਾ ਬਖਸ਼ਿਆ ਆ, ਜੇ ਪਰਮਾਤਮਾ ਨੇ ਤਾਜ ਬਖਸ਼ਿਆ ਤੇ ਆਪਣਾ ਨਾਂ ਰਹਿ ਜਾਵੇ, ਆਪਾਂ ਲੋਕਾਂ ਨੂੰ ਕੁਝ ਦੇ ਜਾਈਏ। ਸੋ
ਇਸ ਤੋਂ ਇਲਾਵਾ ਕੋਈ ਪ੍ਰਾਪਰਟੀ improvement trust ਦੀ ਕਿਤੇ ਆਲੇ ਦੁਆਲੇ ਪਈ ਹੈਗੀ ਹੈ ਜੀ?
ਇੱਕੋ ਹੀ ਸਕੀਮ ਆ ਜੀ improvement trust ਦੀ। ਇਸ ਤੋਂ ਬਾਅਦ ਅਸੀਂ ਐਕਵਾਇਰ ਕਰਾਂਗੇ ਇਹਨਾਂ ਪੈਸਿਆਂ ਦੇ ਨਾਲ ਦੂਜੀ ਪ੍ਰਾਪਰਟੀ, ਦੂਜੀ ਪ੍ਰਾਪਰਟੀ ਕਰਾਂਗੇ।
ਦੂਜੀ ਵਾਰ।
ਉਹ ਜਲਦੀ ਈ ਆਕਸ਼ਨ ਦਾ ਵੀ ਦੱਸ ਦਿਓ।
ਸਰਕਾਰ
ਰਾਮ ਜੀ, ਲਾਸਟ ਟਾਈਮ ਤੁਸੀਂ ਕਦੋਂ ਗਏ ਸੀ?
ਇਹ ਦੱਸੋ ਮਾੜਾ ਜਿਹਾ।
ਈ ਆਕਸ਼ਨ ਕਰ ਰਹੇ ਹਾਂ, ਈ ਆਕਸ਼ਨ ਕਰ ਰਹੇ ਹਾਂ ਜਲਦੀ ਅਸੀਂ ਤੇ
ਦੱਸੋ ਦੱਸੋ ਜੀ। ਅੱਛਾ ਜੀ।
ਲਾਸਟ ਟਾਈਮ ਤੁਸੀਂ ਕਦੋਂ ਗਏ ਸੀ?
ਕਮਰਸ਼ੀਅਲ ਪ੍ਰਾਪਰਟੀ ਦੀ, ਤੇ then ਉਸ ਤੋਂ ਬਾਅਦ ਅਸੀਂ ਜਿਹੜੇ ਉਹਦੇ ਪੈਸੇ ਆ ਜਾਣਗੇ 25-30 ਕਰੋੜ ਰੁਪਇਆ, ਤੇ then ਰਿਹਾਇਸ਼ੀ ਦੀ ਕਰਾਂਗੇ, Then acquisition ਦੀ ਜਿਹੜੀ ਫਰਦਰ ਅਸੀਂ ਉਹਦਾ।
ਓਕੇ ਜੀ। ਠੀਕ ਹੈ ਜੀ। ਇਹ ਸਭ ਮੇਰਾ ਸਵਾਲ ਇਹ ਸੀਗਾ ਕਿ ਜਿਵੇਂ 4 ਏਕੜ ਹੁਣ ਤੁਹਾਨੂੰ ਇੱਥੇ ਮਿਲੇ ਹੈਗੇ ਆ, ਹੋਰ ਵੀ ਕੋਈ improvement trust ਦੀ ਪ੍ਰਾਪਰਟੀ ਹੈਗੀ ਹੈ?
ਨਹੀਂ, ਇਹ ਸਿੰਗਲ ਪ੍ਰਾਪਰਟੀ ਹੈ।
ਨਹੀਂ ਹੈ।
ਅੱਛਾ ਜਲਵਾਹਾ ਸਾਹਿਬ, ਤੁਸੀਂ ਗੱਲ ਕੀ ਤੁਹਾਡੇ ਜਾਣ ਤੋਂ ਪਹਿਲਾਂ ਟਰਾਲੀਆਂ ਲਾ ਕੇ ਸਫਾਈ ਕਰਾ ਦਿੱਤੀ। ਮੈਂ ਯਾਦ ਕਰਾ ਦਵਾਂ, ਨਗਰ ਕੌਂਸਲ ਦੇ ਪ੍ਰਧਾਨ ਵੀ ਤੁਹਾਡੀ, ਉਹਨਾਂ ਨਾਲ ਗੱਲਬਾਤ ਨਹੀਂ ਕੀਤੀ, ਤਾਲਮੇਲ ਨਹੀਂ ਬਣਾਇਆ ਕਿ ਤੁਹਾਡੇ ਜਾਣ ਤੋਂ ਪਹਿਲਾਂ ਹੀ ਸਫਾਈ ਕਿਉਂ ਹੋਈ?
ਨਹੀਂ, ਮੈਨੂੰ ਤਾਂ ਪਤਾ ਨਹੀਂ ਉਹਨਾਂ ਨੂੰ ਕਿੱਦਾਂ ਸੂਹ ਮਿਲ ਗਈ ਜੀ।
ਉਹੀ ਤਾਂ ਮੈਂ ਗੱਲ ਕਰਦਾ ਤੁਹਾਡੀ ਸਰਕਾਰ, ਤੁਹਾਡਾ ਪ੍ਰਧਾਨ,
ਜੇ ਉਹ ਸਾਡੇ ਹੁੰਦੇ, ਮੇਰੀ ਗੱਲ ਸੁਣੋ, ਜੇ ਉਹ ਮਤਲਬ ਸਾਡੀ ਗੱਲ ਮੰਨਦੇ ਹੁੰਦੇ।
ਫਿਰ ਤਾਲਮੇਲ ਨਹੀਂ ਹੈ।
ਤਾਲਮੇਲ ਦੀ ਗੱਲ ਨਹੀਂ ਹੈਗੀ ਭਾਜੀ। ਦੇਖੋ, ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਇਹ ਕਮੀ ਆ ਕਿ ਪ੍ਰਧਾਨ ਜੀ ਖੁਦ ਉੱਥੇ ਕੂੜਾ ਸਟਾ ਰਹੇ ਨੇ। ਪ੍ਰਧਾਨ ਜੀ ਦੀ ਇੱਛਾ ਤੋਂ ਬਿਨਾਂ ਕਿੱਦਾਂ ਸਿੱਟ ਹੋ ਸਕਦਾ ਜੀ? ਮੈਨੂੰ ਦੱਸੋ ਤੁਸੀਂ, ਉਹਨਾਂ ਦੀ ਕੀ ਸਹਿਮਤੀ ਤੋਂ ਬਿਨਾਂ ਉੱਥੇ ਸਾਡੀ ਕਲੋਨੀ ਦੇ ਵਿੱਚ ਕੂੜਾ ਸਿੱਟ ਹੋ ਰਿਹਾ?
ਕਿਹੜੇ ਪ੍ਰਧਾਨ ਦੀ ਗੱਲ ਕਰਦੇ ਜੀ?
ਹਾਂਜੀ, ਜਿਹੜੇ ਮੌਜੂਦਾ ਪ੍ਰਧਾਨ ਨੇ ਜੀ,
ਕਿਹੜੇ ਪ੍ਰਧਾਨ ਦੀ?
ਜੋ ਤੁਹਾਡੀ ਪਾਰਟੀ ਦੇ ਜੀ ਉਹ ਤਾਂ ਜੀ,
ਨਹੀਂ, ਤੁਹਾਡੀ ਪਾਰਟੀ ਦੇ ਜਾਂ ਨਗਰ ਕੌਂਸਲ ਦੇ?
ਨਗਰ ਕੌਂਸਲ ਦੇ ਪ੍ਰਧਾਨ ਦੀ ਗੱਲ ਕਰਦਾ ਜੀ।
ਚਲੋ ਤੁਹਾਡੀ ਪਾਰਟੀ ਦੇ ਹੀ ਹੈ ਜੀ।
ਸਾਡੀ ਪਾਰਟੀ ਦੇ ਹੈਗੇ ਨੇ, ਮੈਂ ਤਾਂ ਉਹਨਾਂ ਨੂੰ ਵੀ ਕਹਿੰਦਾ ਜੀ, ਜੇ ਕੋਈ ਸਾਡੀ ਪਾਰਟੀ ਦੇ ਵਿੱਚ ਰਹਿ ਕੇ ਵੀ ਕੋਈ ਗਲਤ ਕੰਮ ਕਰਦਾ ਜੀ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਉਹਦੀ ਪਿੱਠ ਥਾਪੜਨੀ ਹੈ।
ਜੇ
ਨਹੀਂ ਫਿਰ ਕੱਟੜ ਇਮਾਨਦਾਰ ਪਾਰਟੀ ਆ, ਫਿਰ ਐਕਸ਼ਨ ਲਓ, ਕੱਟੜ ਇਮਾਨਦਾਰ ਪਾਰਟੀ ਐਕਸ਼ਨ ਲਓ ਜੀ।
ਤੇ ਤੁਸੀਂ ਕੋਈ ਫਿਰ ਤੁਸੀਂ ਕੋਈ ਲੈ ਰਹੇ ਆ ਆਪਣੀ ਪਾਰਟੀ ਨੂੰ ਲਿਖ ਕੇ ਦੇ ਰਹੇ ਉਹਨਾਂ ਦੇ ਬਾਰੇ ਵਿੱਚ?
ਮੈਂ ਤਾਂ ਭਾਜੀ ਲਿਖਤੀ ਤੌਰ ਤੇ ਭੇਜਿਆ, 5 ਚਿੱਠੀਆਂ ਭੇਜ ਚੁੱਕਾ ਜੀ। ਪੰਜ ਵਾਰ ਲਿਖਤੀ ਬਕਾਇਦਾ ਸੈਕਟਰੀ ਸਾਹਿਬ ਨੂੰ, ਬਕਾਇਦਾ ਡਾਇਰੈਕਟਰ ਸਾਹਿਬ ਨੂੰ ਮੈਂ ਇਹਦੇ ਸੰਬੰਧੀ ਲਿਖ ਕੇ ਭੇਜ ਚੁੱਕਾ ਜੀ। ਸੋ ਆਉਣ ਵਾਲੇ ਸਮੇਂ ਦੇ ਵਿੱਚ
ਨਹੀਂ, ਪਾਰਟੀ ਹਾਈ ਕਮਾਂਡ ਨੂੰ ਕੁਝ ਲਿਖ ਕੇ ਭੇਜਦੇ ਆ ਕਿ ਸਰਕਾਰ ਦੇ ਵਿਰੁੱਧ ਜਿਹੜਾ ਸਾਡੀ ਪਾਰਟੀ ਦੇ ਬੰਦੇ ਕੰਮ ਕਰ ਰਹੇ ਆ?
ਇੱਦਾਂ ਨਹੀਂ ਜੀ, ਮੈਂ ਤਾਂ ਆਪਣੇ ਡਿਪਾਰਟਮੈਂਟ ਨੂੰ ਲਿਖ ਕੇ ਭੇਜਿਆ ਕਿ ਸਾਡੀ ਪ੍ਰਾਪਰਟੀ ਦੇ ਵਿੱਚ ਕੂੜਾ ਸਿੱਟਿਆ ਜਾ ਰਿਹਾ, ਠੀਕ ਹੈ ਜੀ। ਸੋ ਉਹਦੇ ਸੰਬੰਧੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਐਕਸ਼ਨ ਵੀ ਮਿਲੂਗਾ।
ਸਰ, ਇੱਕ ਹੋਰ ਦੱਸਿਓ ਕਿ improvement trust ਪੂਰੇ ਪੰਜਾਬ 'ਚ ਆਪਣੀਆਂ ਪ੍ਰਾਪਰਟੀਆਂ ਵੇਚ ਰਿਹਾ ਕਿ ਇੱਥੇ ਨਵਾਂਸ਼ਹਿਰ ਦੀ ਹੈ ਜਾਂ ਕੱਟ ਰਿਹਾ?
ਨਹੀਂ, ਜਿਹਦਾ ਕੋਈ ਪਲਾਟ ਸੇਲ ਕਰਨ ਵਾਲਾ ਰਹਿੰਦਾ ਜੀ, ਜਿੱਦਾਂ ਸਾਡੀ ਪ੍ਰਾਪਰਟੀ ਆ, ਸਾਡੀ ਪ੍ਰਾਪਰਟੀ ਦੇ 19 SCO ਸ਼ਾਪ ਕਮ ਆਫਿਸ ਉਹ ਸੇਲ ਕਰਨ ਨੂੰ ਹਜੇ ਰਹਿੰਦੇ ਨੇ ਜੀ।
ਹੂੰ ਹੂੰ ਹੂੰ
20 ਪਲਾਟ
20 ਰਿਹਾਇਸ਼ੀ ਪਲਾਟ ਜਿਹੜੇ ਆ ਉਹ ਸੇਲ ਕਰਨ ਨੂੰ ਰਹਿੰਦੇ ਨੇ। ਅਸੀਂ ਉਹਨਾਂ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਈ ਆਕਸ਼ਨ ਕਰਨ ਜਾ ਰਹੇ ਹਾਂ। ਬਕਾਇਦਾ ਤੁਹਾਡੇ ਸਾਰੇ ਭਰਾਵਾਂ ਦੇ ਚੈਨਲਾਂ ਉੱਤੇ ਵੀ, ਅਖਬਾਰਾਂ ਦੇ ਉੱਤੇ ਵੀ ਉਹਦੇ ਈ ਆਕਸ਼ਨ ਦੇ ਟੈਂਡਰ ਵੀ ਲਾਏ ਜਾਣਗੇ, ਇਸ਼ਤਿਹਾਰ ਦਿੱਤਾ ਜਾਊਗਾ।
ਇਸ਼ਤਿਹਾਰ ਸਾਰਿਆਂ ਦੇ
ਸੋ ਸਾਰਾ ਹੀ ਜਿਸ ਵੀ ਭਰਾ ਨੇ ਕੋਈ ਜਿਹਨੂੰ ਲੋੜ ਹੋਊਗੀ ਜੀ, ਉਹ ਆਪਣੀ ਬੋਲੀ 'ਚ
ਜਿਹੜਾ ਸਮਾਨ ਚੋਰੀ ਹੋਇਆ ਜਾਂ ਫਾਈਲਾਂ ਕਹਿ ਰਹੇ ਚੋਰੀ ਦਾ ਚੋਰੀ ਚਾਹੇ ਤੇ
ਉਹਦੀ FIR ਕਰਾ ਰਹੇ ਹਾਂ ਜੀ,
ਉਹਦੀ FIR ਕਰਾ ਰਹੇ ਹਾਂ ਜੀ, ਹੁਣੇ
ਕਰਵਾ ਰਹੇ ਕਰਵਾਉਣੀ।
ਅੱਜ ਹੀ ਕਰਾ।
ਹੁਣੇ ਹੁਣੇ ਕਰਵਾ ਰਹੇ ਹਾਂ, ਹਜੇ ਤਾਂ ਦੇਖ ਕੇ ਆਏ ਹਾਂ ਜਸਟ।
ਲਾਸਟ ਟਾਈਮ ਮੇਰਾ ਸਵਾਲ ਸੀ ਜੀ, ਲਾਸਟ ਟਾਈਮ ਤੁਸੀਂ ਕਦੋਂ ਗਏ ਸੀ ਉੱਥੇ?
ਇਹ ਤੁਸੀਂ ਕਹਿੰਦੇ
ਲਾਸਟ ਟਾਈਮ ਮੈਂ ਅੱਜ ਤੋਂ ਕਰੀਬ ਸਾਡੇ ਜਿਹੜੇ ਮੁਲਾਜ਼ਮ ਨੇ, ਮੈਂ ਨਹੀਂ ਗਿਆ, ਸਾਡੇ ਜਿਹੜੇ ਮੁਲਾਜ਼ਮ ਨੇ ਅੱਜ ਤੋਂ ਕੀ 15-20 ਦਿਨ ਪਹਿਲਾਂ, ਮਹੀਨਾ ਕੁ ਪਹਿਲਾਂ ਗਏ ਸੀ, ਜਦੋਂ ਰਿਕਾਰਡ ਸਾਨੂੰ ਰਿਕਾਰਡ ਦੀ ਲੋੜ ਸੀਗੀ, ਕਿਉਂਕਿ ਹੁਣ ਦੀ ਇਸ ਜਿਹੜੀ ਡਿਵੈਲਪਮੈਂਟ ਹੈ ਫਾਈਲਾਂ ਉਹ ਅਸੀਂ ਆਲਰੇਡੀ ਪਹਿਲਾਂ ਥੋੜ੍ਹੀਆਂ ਆਪਣੇ ਕੋਲ ਸਾਂਭ ਲਈਆਂ ਸੀ।
ਹਾਂਜੀ ਜੀ,
ਉੱਥੇ ਸੀਸੀਟੀਵੀ ਕੈਮਰੇ ਹੈਗੇ ਆ ਜੀ?
ਉਸ ਵੇਲੇ ਸੀ।
ਨਹੀਂ, CCTV ਤਾਂ ਨਹੀਂ।
ਨਹੀਂ ਸਰ,
ਨਹੀਂ,
ਜਦ ਤੁਹਾਨੂੰ ਪਤਾ ਸੀ ਵੀ ਹੋ ਸਕਦਾ, ਫਿਰ ਲਵਾ ਦੇਣੇ ਸੀਗੇ ਜੀ।
ਉੱਥੇ ਕਿਉਂਕਿ ਟੈਂਕੀ ਦੇ ਕੋਲ
ਉਹ ਭਾਜੀ ਸਾਨੂੰ ਇਹ ਥੋੜਾ ਪਤਾ ਸੀ ਵੀ ਸਾਹਿਬ ਪੁਰਾਣਾ ਰਿਕਾਰਡ ਚੱਕ ਕੇ ਲੈ ਜਾਣਗੇ।
ਤੇ ਤੁਸੀਂ ਕਹਿੰਦੇ ਕਸਟਮਰ
ਤੁਸੀਂ ਇਹ ਦੇਖੋ ਸਰ, ਚੋਰ ਕਿੱਡੇ ਫਸਟ ਕਲਾਸ ਨੇ, ਲੋਹਾ ਛੱਡ ਕੇ ਲੱਕੜ ਲੈ
ਲੋਹੇ ਦੀਆਂ ਅਲਮਾਰੀਆਂ ਛੱਡ ਗਏ ਜੀ।
ਨਹੀਂ, ਉਹ ਕਹਿੰਦੇ ਸਾਨੂੰ ਪਤਾ ਹੀ ਹੈ ਫਸਟ ਕਲਾਸ ਕੌਣ ਹੈ, ਫਿਰ ਉਹਨੂੰ ਲੈ ਕੇ ਆਉਣਾ ਜੀ।
ਕਾਗਜ਼ ਲੈ ਗਏ ਸਰ। ਉਹ ਸਰ ਸ਼ੱਕ ਦੀ ਗੱਲ ਹੁੰਦੀ ਆ ਨਾ ਜੀ,
ਨਹੀਂ ਨਹੀਂ, ਇਦਾਂ ਨਹੀਂ। ਦੇਖੋ, ਜੇ ਆਪਾਂ ਨੂੰ ਸਾਨੂੰ ਇਹ ਸੀਗਾ ਵੀ ਜਿਹੜੀ ਡਿਵੈਲਪਮੈਂਟ ਰੋਕਣ ਦੇ ਲਈ ਇਹ ਹੱਥਕੰਡੇ ਅਪਣਾ ਰਹੇ ਨੇ, ਸਾਨੂੰ ਇਹ ਨਹੀਂ ਸੀ ਪਤਾ ਵੀ 2006 ਵਾਲੀਆਂ ਫਾਈਲਾਂ ਇਦਾਂ ਕੱਢ ਕੇ ਵਿੱਚੋਂ ਪੇਪਰ ਲੈ ਜਾਣਗੇ ਅਲਮਾਰੀ ਭਰ ਕੇ।
ਜੀ। ਉਹਦੇ ਪਿੱਛੇ ਕਾਰਨ ਕੀ ਸਮਝਦੇ ਜੀ? ਉਹਦੇ ਪਿੱਛੇ ਕਾਰਨ ਕੀ ਸਮਝਦੇ ਹੋ?
ਫਿਰ ਡਿਵੈਲਪਮੈਂਟ ਰੋਕਣਾ ਸਰ, ਕੀ ਰੋਕਣਾ
ਡਿਵੈਲਪਮੈਂਟ ਰੋਕਣਾ, ਹੋਰ ਕਾਰਨ ਕੀ ਹੈ ਜੀ?
ਨਹੀਂ, ਸ਼ਹਿਰ ਦੀ ਡਿਵੈਲਪਮੈਂਟ ਰੋਕਣਾ ਕਿ ਜਲਵਾਹਾ ਸਾਹਿਬ ਦੀ ਡਿਵੈਲਪਮੈਂਟ ਰੋਕਣਾ?
ਪਤਾ ਨਹੀਂ, ਪਾਰਟੀਕੂਲਰ ਨਹੀਂ, ਪਾਰਟੀਕੂਲਰ ਉਹ
ਜਲਵਾਹਾ ਸਾਹਿਬ ਦੀ ਨਹੀਂ, improvement trust ਦੀ ਕਲੋਨੀ ਨੂੰ ਡਿਵੈਲਪਮੈਂਟ ਨੂੰ ਰੋਕਣਾ, ਕਿਤੇ ਨਾ ਕਿਤੇ ਉਹਨਾਂ ਦੀ ਅੱਖ ਸੀ ਇਹਨੂੰ ਦੱਬਣ ਦੀ 4 ਕਿੱਲਿਆਂ ਨੂੰ।
ਮਤਲਬ ਤਾਂ ਉਹੀ ਹੋ ਗਿਆ, ਜਲਵਾਹਾ ਦੀ ਪ੍ਰਾਈਵੇਟ ਨੂੰ ਵੀ ਰੋਕਣਾ ਹੀ ਗੱਲ ਹੋ ਗਈ।
ਜਲਵਾਹਾ ਸਾਹਿਬ ਫੇਰ ਉਹੀ ਗੱਲ, ਤੁਸੀਂ ਕਿ ਇਹਨਾਂ ਦੀ ਅੱਖ ਸੀ, ਉਹ ਇਹਨਾਂ ਕੌਣ ਹੈ, ਸੂਤਰਧਾਰ ਕੌਣ ਹੈ, ਮਾੜਾ ਦੱਸੋ। ਹੁਣ ਜੇ ਅਸੀਂ ਆਏ ਆ ਕੁਛ ਤਾਂ ਦੱਸੋ।
ਉਹ ਦੱਸਾਂਗੇ ਜਲਦੀ
ਸੂਤਰਧਾਰ ਜਿਹੜੇ ਜਲਦੀ ਦੱਸਾਂਗੇ,
ਚਲੋ
ਜਲਦੀ।
ਬਕਾਇਦਾ ਨਾਮ ਲੈ ਕੇ, ਬਕਾਇਦਾ ਉਹਨਾਂ ਤੇ ਲਿਖਤੀ ਤੌਰ ਤੇ ਸਰਕਾਰ ਨੂੰ ਵੀ ਭੇਜਾਂਗੇ,
ਨਹੀਂ, ਤੁਸੀਂ press conference ਕਰ ਰਹੇ ਆ, ਮੈਂ ਤਾਂ ਕਿਹਾ ਕਿ ਤੁਸੀਂ ਦੱਸੋ।
ਨਹੀਂ ਸਰ, ਉਹ ਤਾਂ ਘੋਖ ਰਹੇ
ਦੱਸਾਂਗੇ,
ਚਲੋ,
ਆ, ਜਲਦੀ ਉਹਦਾ ਨਾਂ ਵੀ ਲਵਾਂਗੇ।
ਘਬਰਾਓ ਨਾ, ਘਬਰਾਓ ਨਾ।
ਜਿਹੜਾ
ਮੈਂ
ਅਸੀਂ ਕਦੇ ਨਹੀਂ ਘਬਰਾਏ ਜੀ।
ਸੀਵਰੇਜ ਪਿਆ ਉਹ ਕਿੰਨੇ ਕੁ ਚਿਰ ਤੋਂ ਪਿਆ, ਜਿਹੜਾ ਤੁਸੀਂ ਕਹਿੰਦੇ ਗਊਸ਼ਾਲਾ ਸੀਵਰੇਜ ਦਾ ਪਲਾਟ ਕਿੰਨੇ
ਉਹ ਸਰ ਅਸੀਂ ਆਪਣਾ 6 ਮਹੀਨੇ ਪਹਿਲੋਂ ਮੈਂ ਆਪਣਾ ਪ੍ਰਧਾਨ ਨੂੰ ਲਿਖਿਆ, ਕਮੇਟੀ ਨੂੰ ਲਿਖਿਆ ਵੀ ਇਹਨੂੰ ਰਿਮੂਵ ਕੀਤਾ ਜਾਵੇ, ਇਹ ਇਲੀਗਲ ਪਿਆ ਹੋਇਆ।
2011
ਫਿਰ ਸਰਕਾਰ ਦੇ ਨੋਟਿਸ 'ਚ ਲਿਆਂਦਾ, ਸਰਕਾਰ ਨੇ ਇਹਨਾਂ ਨੂੰ ਬੁਲਾਇਆ ਵੀ ਸੀਗਾ। ਉਹ ਪੈਂਡਿੰਗ ਪਈ ਆ CBO ਦੇ ਕੋਲ ਇਨਕੁਆਇਰੀ, ਉਹਦਾ ਪਤਾ ਨਹੀਂ ਕੀ ਰਿਜ਼ਲਟ ਕੀ ਹੋਇਆ, ਆਊਟਕਮ ਨਹੀਂ ਹੋਇਆ।
ਚੀਫ ਵਿਜੀਲੈਂਸ ਅਫਸਰ ਦੇ ਕੋਲੋਂ ਪੈਂਡਿੰਗ ਆ ਸਾਡੀ ਕੰਪਲੇਂਟਸ।
ਤੇ ਉਹ ਮਨਜ਼ੂਰੀ ਤੋਂ ਬਗੈਰ ਤਾਂ ਪਏ ਉਹਨਾਂ ਕਮੇਟੀ ਦੇ
ਸਰ ਮਨਜ਼ੂਰੀ ਇਲੀਗਲ ਰਾਤ ਨੂੰ ਪਤਾ ਜੀ ਉਹ।
ਇਲੀਗਲ ਪਾਇਆ ਨਾ, ਮਨਜ਼ੂਰੀ ਤਾਂ ਲਈ ਨਹੀਂ ਕਿਸੇ ਤੋਂ।
ਤੇ ਸਾਡੇ ਕੋਲ ਇਸ ਕਰਕੇ ਰੁਕੇ, ਸਾਡੇ ਕੋਲ ਫੰਡ ਨਹੀਂ ਸੀ, ਅਸੀਂ ਡਿਵੈਲਪਮੈਂਟ ਨਹੀਂ ਕਰਾ ਸਕਦੇ ਸੀ। ਹੁਣ ਅਸੀਂ ਨਿਸ਼ਾਨਦੇਹੀ ਕਰਾਵਾਂਗੇ ਸਭ ਤੋਂ ਪਹਿਲਾਂ, ਜਿਹੜੇ ਉਹਨਾਂ ਨੇ ਕਾਰਨਰ ਹੋ ਸਕਦਾ ਸਾਨੂੰ, ਮੈਨੂੰ ਸ਼ੱਕ ਹੈ ਵੀ ਉਹ ਕਬਜ਼ਾ ਨਾ ਕੀਤਾ ਹੋਵੇ।
ਠੀਕ ਹਾਂ
ਅਸੀਂ ਪੂਰਾ ਚੈੱਕ ਕਰਾਂਗੇ ਇੰਚ ਟੂ ਇੰਚ ਆਪਣੀ ਡਰਾਇੰਗ ਦੇ ਹਿਸਾਬ ਨਾਲ। ਜੇ ਕੋਈ ਇਨਕਰੋਚਮੈਂਟ ਹੋਈ ਉਹ ਵੀ ਰਿਮੂਵ ਕਰਾਵਾਂਗੇ, ਉਹ 'ਤੇ ਪਰਚਾ ਵੀ ਕਰਾਵਾਂਗੇ। ਇੱਕ ਆਹ ਚੋਰੀ ਦਾ ਪਰਚਾ, ਇੱਕ ਆਹ, ਇੱਕ ਜਿਹੜਾ ਪੋਲਿਊਸ਼ਨ ਐਕਟ ਦੀ ਵੀ ਉਹਨਾਂ ਨੇ ਉਲੰਘਣਾ ਕੀਤੀ ਕੂੜਾ ਸੁੱਟ ਕੇ, ਇਹਦੇ 'ਤੇ FIR ਬਣਦੀ ਹੈ, ਇਹਦੇ ਵੀ FIR
ਲੰਘ
pollution act ਦਾ ਵੀ ਪਰਚਾ ਹੋਊਗਾ ਜੀ, ਜਿਹੜਾ ਸੀਵਰ ਇਲੀਗਲ ਸੀਵਰ ਪਾਇਆ
ਕਰਾਵਾਂਗੇ।
ਤੇ ਦੁਬਾਰਾ ਜਿਹੜਾ ਕੂੜਾ ਉੱਥੇ ਅੱਜ ਤੱਕ ਚੁਕਾਤਾ, ਦੁਬਾਰਾ ਫੇਰ ਉੱਥੇ ਟਾਈਮ
ਉਹਦਾ ਵੀ।
ਨਹੀਂ ਜਿਹੜਾ ਜੇ ਇਨਕੇ ਸਰ
ਟਰਾਲੀਆਂ
ਕੋਈ ਗੱਲ ਨਹੀਂ ਜੀ, ਲਾਣ ਦੋ, ਲਾਣ ਦੋ, ਜਿਹੜਾ ਕਰਦੇ ਕਰਨ ਦੋ ਉਹਨਾਂ ਨੂੰ, ਜੋ ਉਹਨਾਂ ਨੇ ਕਰਨਾ ਕਰਨ ਦੋ, ਅਸੀਂ ਆਪਣਾ ਕੰਮ ਕਰਾਂਗੇ, ਕਾਨੂੰਨ ਦੇ ਹਿਸਾਬ ਨਾਲ ਜਵਾਬ ਦੇਵਾਂਗੇ ਜੀ।
ਇੰਨਾ ਹੀ ਹੋਇਆ ਨਾ ਜੀ, ਉਹਦਾ ਹੀ ਪਰਚਾ ਕਰਾਵਾਂਗੇ। ਸਰ ਇਹ ਥੋੜ੍ਹੇ ਕੋਈ ਮਕਾਨ ਬਣਾ ਰਿਹਾ, ਉਹਦੇ ਘਰ ਅੱਗੇ ਕੂੜਾ ਸੁੱਟ ਕੇ ਰੋਕਾਂ, ਸੈਕਸ਼ਨ ਹੀ ਰੋਕ ਦੋ, ਇਹ ਤਾਂ ਉਹ ਕੰਮ ਹੈ।
ਅੱਜ ਤੱਕ
ਕੂੜਾ ਉਹ ਅੱਜ ਦਾ ਥੋੜ੍ਹੀ ਡੇਗਦਾ, ਉਹ ਤਾਂ ਬਹੁਤ ਸਾਲਾਂ ਤੋਂ ਹੈਗਾ ਉਹ
ਮੈਂ ਤੁਹਾਨੂੰ ਦੱਸਦਾ ਜੀ, ਸਾਡੇ ਕੋਲ ਨਾ ਪਹਿਲਾਂ improvement trust ਕੋਲ ਡਿਵੈਲਪਮੈਂਟ ਲਈ ਫੰਡ ਨਹੀਂ ਸੀ।
ਹੁੰਦਾ ਨਹੀਂ।
ਸਾਡੀ ਮਜਬੂਰੀ ਸੀਗੀ ਕਿ ਅਸੀਂ ਉਹਨੂੰ ਡਿਵੈਲਪ ਕਿੱਦਾਂ ਕਰੀਏ, ਕਲੋਨੀ ਨੂੰ ਬਿਨਾਂ ਪੈਸੇ ਤੋਂ ਡਿਵੈਲਪ ਨਹੀਂ ਹੋਣੀ ਸੀ। ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ improvement trust ਨੂੰ ਤਾਂ 1.5 ਕਰੋੜ ਰੁਪਈਆ ਸਰਕਾਰ ਤੋਂ ਆ ਗਿਆ, ਕਰੋੜ ਰੁਪਈਆ ਹੋਰ ਆ ਵੀਰਵਾਰ ਨੂੰ ਆ ਜਾਣਾ। ਇਹ ਪਾਗਲ ਹੋ ਗਿਆ, ਬਖਲਾ ਗਏ।
ਬੈਕ ਸਾਈਡ ਤੇ ਕੁਆੜੀ ਨੇ ਕਬਜ਼ੇ ਕੀਤੇ ਸਰ।
ਯੂਜ਼ ਕੀਤੇ ਜੀ 1.5 ਕਰੋੜ ਦੇ ਯੂਜ਼ ਕੀਤਾ?
ਸਰ, ਉਹ ਹਟਾਵਾਂਗੇ, ਸਾਰੇ ਕਬਜ਼ੇ ਹਟਾਵਾਂਗੇ। ਉਹ ਜਿਹੜੀਆਂ ਉਹ ਕਾਰਨਰਸ ਨੇ ਨਾ, ਜਿਹੜੀਆਂ
ਕਰਾਂਗੇ ਭਾਜੀ, ਹੁਣ ਡਿਵੈਲਪਮੈਂਟ ਕਰਾਂਗੇ।
ਕੌਣ?
ਤੁਸੀਂ ਦੱਸ ਰਹੇ
ਹਾਂਜੀ।
ਟੋਟਲ 2.5 ਕਰੋੜ,
ਹਾਂਜੀ,
ਹੋ, ਉਹਦੇ ਤੇ ਕਬਜ਼ੇ ਹੋਏ ਵੇ ਆ।
2.5 ਕਰੋੜ ਆਉਣ ਦੀ ਉਮੀਦ ਹੈ।
ਜੀ।
ਡੇਢ ਆ
ਜਿੱਦਾਂ ਕਿਸੇ ਨੇ 10
ਆ ਗਿਆ ਕਰੋੜ।
ਗਿਆ ਸਾਨੂੰ, 1 ਕਰੋੜ ਰੁਪਇਆ ਵੀਰਵਾਰ ਤੱਕ ਪ੍ਰੋਮਿਸ ਕੀਤਾ ਜੀ ਇਹਨਾਂ ਨੇ, ਲੈਂਡ ਐਕੁਜੀਸ਼ਨ ਕਲੈਕਟਰ ਨੇ, ਉਹ 1.5 ਕਰੋੜ ਰੁਪਇਆ ਸਾਨੂੰ ਹੋਰ ਦੇਣਾ।
ਮਰਲੇ ਰੋਕ ਲਿਆ, ਕਿਸੇ ਨੇ 5 ਮਰਲੇ, 2 ਮਰਲੇ, ਉਹਦੀ ਨਿਸ਼ਾਨਦੇਹੀ ਕਰਕੇ ਸਰ।
ਉਹ ਕਿਹੜੇ ਅਕਾਊਂਟ 'ਚ ਹੈ ਜਲਵਾ ਸਾਹਿਬ 1.5 ਕਰੋੜ ਰੁਪਇਆ?
improvement trust ਦੇ,
ਠੀਕ ਹੈ, ਤੁਹਾਡੇ ਅਕਾਊਂਟ 'ਚ ਹੀ ਹੈ।
ਸਾਡੇ ਅਕਾਊਂਟ ਸਰ। ਹਾਂਜੀ
improvement trust Nawanshahr ਦੇ ਅਕਾਊਂਟ 'ਚ।
ਠੀਕ ਹੈ।
ਜੀ ਜੀ।
ਠੀਕ।